ਆਪਣੀ ਤਾਂ ਇੱਕੋ ਹੀ ਗੱਲ ਹੈ ਨਾ, ਮਾਂ ਖੇਡ Kabaddi ਦੀ, ਉਸੇ ਕਰਕੇ ਆਪਾਂ ਵੀਡੀਓ ਪਾਉਣ ਲੱਗੇ ਹਾਂ। ਤੇ ਅੱਜ ਗੱਲ ਕਰਦੇ ਹਾਂ ਆਪਾਂ ਕੱਲ੍ਹ ਹੋਏ ਟੂਰਨਾਮੈਂਟ ਬਾਰੇ। ਪਹਿਲਾਂ ਤਾਂ ਆਪਣੇ ਵੱਲੋਂ ਹਨਾ, ਕੱਲ੍ਹ ਹੋਏ ਟੂਰਨਾਮੈਂਟ ਦੀ ਜਿਹੜੀ ਵੀ ਖੇਡ ਪ੍ਰਬੰਧਕ ਕਮੇਟੀ ਦੀ, ਉਹਨਾਂ ਨੂੰ ਲੱਖ ਲੱਖ ਵਧਾਈਆਂ ਬਾਈ। ਤੁਹਾਡਾ ਐਡੇ ਵੱਡੇ ਪੱਧਰ ਦਾ ਟੂਰਨਾਮੈਂਟ ਹਨਾ, ਬਹੁਤ ਸੋਹਣੇ ਤਰੀਕੇ ਨਾਲ ਹੋ ਗਿਆ ਹਨਾ, ਬਿਨਾਂ ਕਿਸੇ ਅਣਤਾਈ ਤੇ, ਬਿਨਾਂ ਕਿਸੇ ਦਿਖਾਈ ਤੇ ਹਨਾ, ਬਿਨਾਂ ਕਿਸੇ ਰੌਲਾ ਰੱਪੇ ਪਏ ਟੂਰਨਾਮੈਂਟ ਆਪਦੀ ਸਮਾਪਤੀ ਵੱਲ ਓਕੇ ਹੋ ਗਿਆ ਹਨਾ। ਵਾਹਿਗੁਰੂ ਇਦਾਂ ਹੀ ਸਾਰੇ ਟੂਰਨਾਮੈਂਟਾਂ ਤੇ ਮਿਹਰ ਬਣਾਈ ਰੱਖੇ, ਕਿਤੇ ਵੀ ਕੋਈ ਰੌਲਾ ਰੱਪਾ ਨਾ ਪਵੇ, ਟੂਰਨਾਮੈਂਟ ਆਪਦੇ ਸਹੀ ਟਾਈਮ ਤੇ ਹੁੰਦੇ ਰਹਿਣ ਹਨਾ। ਤੇ ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹ ਹੈ ਵੀ ਕੱਲ੍ਹ ਆਪਾਂ ਨੇ ਇੱਕ ਪੋਸਟ ਪਾਈ ਸੀ ਹਨਾ, ਜਿਹਦੇ ਵਿੱਚ ਆਪਾਂ ਲਿਖਿਆ ਸੀ ਵੀ Kabaddi ਬਾਗੜੀਆਂ ਦੀ ਕਿਸ ਤਰੀਕੇ ਦੀ ਹੋਈ, ਕੀ ਹੋਇਆ। ਤੇ ਉਸ ਪੋਸਟ ਤੇ ਬਹੁਤ ਕਮੈਂਟ ਆਏ ਹਨਾ। ਜ਼ਿਆਦਾਤਰ ਕਮੈਂਟ ਇੱਕੋ ਹੀ ਦੇਖਣ ਨੂੰ ਮਿਲਿਆ, ਆਪਾਂ ਉਸੇ ਗੱਲ ਦਾ ਰਿਪਲਾਈ ਕਰ ਰਹੇ ਹਾਂ ਕਿ ਹਾਰੀਆਂ ਹੋਈਆਂ ਟੀਮਾਂ ਮੈਚ ਕਿਸ ਤਰੀਕੇ ਨਾਲ ਖੇਡ ਗਈਆਂ। ਦੇਖੋ ਜੀ, ਹਾਰੀਆਂ ਹੋਈਆਂ ਟੀਮਾਂ ਮੈਚ ਖੇਡ ਗਈਆਂ, ਇਹ ਕੋਈ ਵੱਡੀ ਗੱਲ ਨਹੀਂ, ਤਾਜੁਬ ਦੀ ਗੱਲ ਨਹੀਂ ਹੈਗੀ ਹਨਾ। ਟੂਰਨਾਮੈਂਟ ਕਮੇਟੀ ਨੇ 6 ਟੀਮਾਂ ਹੋਣ ਕਰਕੇ 2-3 ਦਿਨ ਪਹਿਲਾਂ ਹੀ ਆਪਦੀ ਪੂਲ ਦੀਆਂ ਜਿਹੜਾ ਮੈਚਾਂ ਦਾ ਫਿਕਸਚਰ ਸੀ, ਆਨਲਾਈਨ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਸਾਰੇ ਕਿਤੇ ਪੋਸਟ ਕਰ ਦਿੱਤਾ ਸੀ ਕਿ 6 ਟੀਮਾਂ ਟੂਰਨਾਮੈਂਟ ਵਿੱਚ ਭਾਗ ਲੈਣਗੀਆਂ ਤੇ ਪਹਿਲੀਆਂ 3 ਟੀਮਾਂ ਇੱਕ ਪੂਲ 'ਚ ਰਹਿਣਗੀਆਂ, ਅਗਲੀਆਂ 3 ਟੀਮਾਂ ਦੂਜੇ ਪੂਲ 'ਚ ਰਹਿਣਗੀਆਂ ਹਨਾ। ਤੇ ਜਿਹੜੀ ਪਹਿਲਾ ਮੈਚ ਹੋਵੇਗਾ, ਉਹਦੀ ਹਾਰੀ ਹੋਈ ਟੀਮ ਆਪਦੇ ਪੂਲ ਦੀ ਦੂਜੀ ਟੀਮ ਨਾਲ ਮੈਚ ਖੇਡੇਗੀ। ਜੇਕਰ ਉਸ ਨੂੰ ਹਰਾਉਂਦੀ ਹੈ ਤਾਂ ਫਿਰ ਉਹਨੂੰ ਸੈਮੀਫਾਈਨਲ ਖੇਡਣ ਦਾ ਮੌਕਾ ਦਿੱਤਾ ਜਾਊਗਾ ਹਨਾ। ਚਲੋ ਹੋ ਸਕਦਾ ਇੱਥੇ ਮਾੜੀ ਜਿਹੀ ਇਹ ਘਾਟ ਰਹਿ ਗਈ ਹੋਵੇ ਵੀ ਆਪਾਂ ਉਹਨੂੰ ਹੋਰ ਇੰਟਰਸਟਿੰਗ ਬਣਾ ਸਕਦੇ ਸੀ, ਵੀ ਉਹਨੂੰ ਦੂਸਰੇ ਪਾਸੇ ਆਪਾਂ ਉਹਦਾ ਮੈਚ ਪਾ ਸਕਦੇ ਸੀ, ਪਰ ਕਈ ਵਾਰੀ ਚਲੋ ਗੱਲ ਨਹੀਂ ਧਿਆਨ ਚ ਆਉਂਦੀ, ਫੇਰ ਵੀ ਕੋਈ ਟੈਨਸ਼ਨ ਨਹੀਂ, ਮੈਚ ਤਾਂ ਮੈਚ ਆ ਹਨਾ। ਤੇ ਐਦਾਂ ਦਾ ਕੁਝ ਨਹੀਂ ਹੋਇਆ ਬਈ, ਹਾਰੀ ਹੋਈ ਟੀਮ ਕੋਈ ਨਹੀਂ ਆਈ, ਹਾਰੀ ਹੋਈ ਟੀਮ ਨੇ ਹਰਾ ਕੇ ਉੱਪਰ ਆਏ ਨੇ ਹਨਾ। ਪਹਿਲਾਂ ਤਾਂ ਮੰਨ ਲਓ ਉਹ ਹਾਰ ਗਏ, ਫਿਰ ਉਹਨੇ ਆਪਦੀ ਬਾਈ ਵਾਲੀ ਟੀਮ ਹਰਾਈ, ਫਿਰ ਉਹਨੇ ਸੈਮੀਫਾਈਨਲ ਵਾਲੀ ਟੀਮ ਹਰਾਈ। ਪਰ ਹੁਣ ਵਿੱਚ ਕਹਿ ਰਹੇ ਨੇ ਐਂ ਹੋ ਗਿਆ, ਐਂ ਹੋ ਗਿਆ, ਨਹੀਂ, ਇੱਦਾਂ ਦਾ ਕੁਝ ਨਹੀਂ ਹੋਇਆ। ਟੂਰਨਾਮੈਂਟ ਬਹੁਤ ਹੀ ਸਾਫ਼ ਤਰੀਕੇ ਨਾਲ ਹੋਇਆ ਤੇ ਕੁਛ ਕੁ ਗੱਲਾਂ ਦੀ ਘਾਟ ਹਰ ਇੱਕ ਥਾਂ 'ਤੇ ਰਹਿ ਜਾਂਦੀ ਹੈ, ਚਾਹੇ ਉਹ ਛੋਟੇ ਪੱਧਰ ਦਾ ਟੂਰਨਾਮੈਂਟ ਹੈ, ਚਾਹੇ ਉਹ ਬਹੁਤ ਤਗੜੇ ਪੱਧਰ ਦਾ ਟੂਰਨਾਮੈਂਟ ਹੈ ਨਾ। ਚਲੋ ਹਰ ਇੱਕ ਦੀ ਫੇਵਰੇਟ ਟੀਮ ਸੀ, ਹਰ ਇੱਕ ਦੀ ਫੇਵਰੇਟ ਟੀਮ ਜਦੋਂ ਹਾਰਦੀ ਆ ਤੇ ਹਰ ਇੱਕ ਨੂੰ ਅਫਸੋਸ ਹੁੰਦਾ, ਤਾਂ ਫਿਰ ਉਹ ਆਪਦੇ ਤਰੀਕੇ ਨਾਲ ਆਪਾਂ ਉਸ ਤਰੀਕੇ ਨੂੰ ਫੋਲਡ ਕਰ ਲੈਂਦੇ ਹਾਂ ਵੀ ਜੇ ਇੱਦਾਂ ਹੁੰਦਾ ਤਾਂ ਸ਼ਾਇਦ ਇੱਦਾਂ ਹੋ ਜਾਂਦਾ ਹਨਾ। ਜਿਵੇਂ ਕਿ ਚਲੋ ਸਭ ਤੋਂ ਜ਼ਿਆਦਾ ਦੁੱਖ ਮੈਨੂੰ ਲੱਗਦਾ ਵੀ ਸਾਡੇ ਇਲਾਕੇ ਨੂੰ ਹਨਾ, ਮਾਲਵੇ ਇਲਾਕੇ ਨੂੰ, ਆਪਣੀ ਫੋਟੋ 'ਤੇ ਜਾਂ ਆਪਣੀ ਕਮੈਂਟ 'ਤੇ ਜ਼ਿਆਦਾਤਰ ਮੇਰਾ ਮਾਲਵਾ ਇਲਾਕੇ ਪੋਸਟ ਕਰਦਾ। ਸਾਡੀ ਮਾਲਵੇ ਇਲਾਕੇ ਨੂੰ ਇੰਗਲੈਂਡ ਦੀ ਟੀਮ ਸ਼ਾਇਦ ਰਿਪਰੈਜ਼ੈਂਟ ਕਰ ਰਹੀ ਸੀ ਹਨਾ, ਤੇ ਸਾਡੀ ਇੰਗਲੈਂਡ ਦੀ ਟੀਮ ਨੇ ਪਹਿਲੇ ਮੈਚ ਦੇ ਵਿੱਚ ਇੰਡੀਆ ਦੀ ਟੀਮ ਨੂੰ ਹਰਾਇਆ।
ਅਤੇ ਉਸ ਤੋਂ ਬਾਅਦ ਚਲੋ ਸੈਮੀਫਾਈਨਲ ਦੇ ਵਿੱਚ ਆ ਕੇ ਉਹ ਇੰਡੀਆ ਦੀ ਟੀਮ ਤੋਂ ਹੀ ਮੈਚ ਹਾਰ ਗਈ। ਕੋਈ ਗੱਲ ਨਹੀਂ, ਨੋ ਪ੍ਰੋਬਲਮ। ਹਾਰਨ ਵਾਲਿਆਂ ਲਈ ਵੀ ਉਨੀ ਹੀ ਆਪਣੀ ਇੱਜ਼ਤ ਹੈ ਅਤੇ ਜਿੱਤਣ ਵਾਲਿਆਂ ਲਈ ਵੀ ਉਨੀ ਇੱਜ਼ਤ ਹੈ। ਗੱਲ ਇੱਥੇ ਖੇਡ ਪਰਫੋਰਮੈਂਸ ਦੀ ਹੈ ਨਾ। ਹੋ ਸਕਦਾ ਸਟਾਰਟਿੰਗ ਵਾਲੇ ਮੈਚ ਦੇ ਵਿੱਚ ਆਪਣੇ ਪਲੇਅਰਾਂ ਨੇ ਬਹੁਤ ਤਗੜੀ ਪਰਫੋਰਮੈਂਸ ਦਿੱਤੀ ਹੋਵੇ ਅਤੇ ਸੈਮੀਫਾਈਨਲ ਦੇ ਵਿੱਚ ਆ ਕੇ ਉਹ ਪਰਫੋਰਮੈਂਸ ਉਸ ਤਰੀਕੇ ਦੀ ਨਾ ਹੋਈ ਹੋਵੇ, ਹੈ ਨਾ। ਬਾਕੀ ਟੂਰਨਾਮੈਂਟ ਬਹੁਤ ਸੋਹਣਾ ਹੋਇਆ ਅਤੇ ਸਹੀ ਪ੍ਰਬੰਧ ਸੀਗੇ, ਪਰ ਵਿੱਚ ਵਿੱਚ ਇਹ ਗੱਲਾਂ ਸੀ ਵੀ ਕਈ ਟੀਮਾਂ ਦੇ ਕੋਚ ਸੀ ਜਿਹੜੇ ਗਰਾਊਂਡ ਦੇ ਵਿੱਚ ਹੀ ਸੀ, ਹੈ ਨਾ, ਉਹਨਾਂ ਨੂੰ ਗਰਾਊਂਡ ਤੋਂ ਬਾਹਰ ਹੋਣਾ ਚਾਹੀਦਾ ਸੀ। ਹਰ ਇੱਕ ਰੇਡ 'ਤੇ ਸਮਝਾਉਣਾ ਜਾਂ ਕਰਨਾ, ਗਰਾਊਂਡ ਦੇ ਵਿੱਚ ਆਉਣਾ, ਇਹ ਖੇਡ ਦਾ ਅਨੁਸ਼ਾਸਨ ਨਹੀਂ ਹੈਗਾ, ਹੈ ਨਾ। ਇਸ ਤਰੀਕੇ ਨਾਲ ਖੇਡ ਦਾ ਜਿਹੜਾ ਮਿਆਰ ਹੈ ਉਹ ਥੱਲੇ ਆਉਂਦਾ, ਉੱਪਰ ਨਹੀਂ ਜਾਂਦਾ। ਆਪਾਂ Kabaddi ਨੂੰ ਉੱਪਰ ਲੈ ਕੇ ਜਾਣਾ, ਗੱਲਾਂ ਆਪਾਂ ਓਲੰਪਿਕ ਤੱਕ ਦੀਆਂ ਕਰਦੇ ਹਾਂ, ਪਰ ਹਰ ਇੱਕ ਟੂਰਨਾਮੈਂਟ ਨੂੰ ਉਸ ਤਰੀਕੇ ਦਾ ਨਾ ਬਣਾਇਆ ਕਰੋ। ਬਹੁਤ ਤਕੜਾ ਟੂਰਨਾਮੈਂਟ ਸੀ, ਵਰਲਡ ਕੱਪ ਉਹਨੂੰ ਨਾਂ ਦਿੱਤਾ ਗਿਆ ਸੀ। ਚਲੋ ਜੇ ਵਰਲਡ ਕੱਪ ਦਾ ਨਾਂ ਨਹੀਂ ਦਿੱਤਾ, ਵਰਲਡ ਕੱਪ ਹੈ ਨਹੀਂ ਸੀ, ਤਾਂ ਵਰਲਡ ਕੱਪ ਦੇ ਬਰਾਬਰ ਦੇ ਵਾਂਗੂ ਉਹਨਾਂ ਨੇ ਕੋਸ਼ਿਸ਼ ਕਰਨ ਦੀ ਪੂਰੀ ਕੀਤੀ, ਹੈ ਨਾ। ਓਨੇ ਇਨਾਮ ਰੱਖੇ, ਹੈ ਨਾ, ਬਹੁਤ ਵਧੀਆ ਪ੍ਰਬੰਧ ਕਰਿਆ, ਸਹੀ ਟਾਈਮ 'ਤੇ ਟੂਰਨਾਮੈਂਟ ਸਟਾਰਟ ਕਰਿਆ, ਇਨਾਮ ਵੀ ਠੀਕ ਰੱਖੇ, ਹਰ ਇੱਕ ਪਲੇਅਰ ਨੂੰ ਪੈਸਾ ਮਿਲਿਆ, ਠੀਕ ਹੈ। ਇਸ ਤਰੀਕੇ ਦੇ ਟੂਰਨਾਮੈਂਟ ਹੋਣੇ ਚਾਹੀਦੇ ਹਨ। ਬਾਕੀ ਫਾਈਨਲ ਮੈਚ ਹੈ ਨਾ, ਥੋੜ੍ਹਾ ਲੂਜ਼ ਖੇਡਿਆ ਗਿਆ, ਉਨਾ ਰੋਮਾਂਚਕ ਨਹੀਂ ਹੋਇਆ, ਪਰ ਇਹ ਹਰ ਇੱਕ ਖੇਡ ਦੇ ਵਿੱਚ ਹੀ ਹੁੰਦਾ ਬਾਈ, ਕ੍ਰਿਕਟ ਦੇ ਵਿੱਚ ਵੀ, ਫੁੱਟਬਾਲ ਦੇ ਵਿੱਚ ਵੀ ਕਈ ਵਾਰੀ ਹੋ ਜਾਂਦਾ ਵੀ ਬਾਕੀ ਟੂਰਨਾਮੈਂਟ ਬਹੁਤ ਤਕੜਾ ਹੋਇਆ ਪਰ ਫਾਈਨਲ ਮੈਚ ਉਨਾ ਸੋਹਣਾ ਨਾ ਹੋਇਆ ਹੋਵੇ, ਹੈ ਨਾ। ਕਈ ਵਾਰੀ ਉਸ ਮੈਚ ਦੇ ਵਿੱਚ ਪਲੇਅਰ ਆਪਦੀ ਪਰਫਾਰਮੈਂਸ ਨਹੀਂ ਦੇ ਸਕਦੇ। ਬਾਕੀ ਫਾਈਨਲ ਮੈਚ ਦਾ ਮਾੜਾ ਹੋਣ ਦਾ ਕਾਰਨ ਮੈਨੂੰ ਲੱਗਦਾ ਵੀ ਇੱਕ ਰੇਡਰ ਦੇ ਸੱਟ ਵੱਜ ਗਈ ਉਹਨਾਂ ਦੇ ਬੁਲਟ ਦੇ ਸ਼ਾਇਦ ਇੱਕ ਸਟਾਰਟਿੰਗ ਵਾਲੇ ਰਾਊਂਡ ਦੇ ਵਿੱਚ। ਉਹ ਮੈਚ ਮੈਂ ਨਹੀਂ ਦੇਖਿਆ, ਸ਼ਾਇਦ ਉਹਨਾਂ 'ਚ ਹੀ ਖੇਡਦਾ ਸੀ ਨਾ ਮੁੰਡਾ ਅੰਬਾ ਸੁਰ ਸਿੰਘ, ਉਹਨਾਂ 'ਚ ਹੀ ਸੀਗਾ ਸ਼ਾਇਦ, ਉਹਦੇ ਵੀ ਸੱਟ ਵੱਜ ਗਈ ਨਾ, ਜਿਸ ਕਰਕੇ ਉਹਨਾਂ ਦੀ ਰੇਡ ਲੈਣ 'ਤੇ ਬਹੁਤ ਅਸਰ ਪਿਆ। ਅਤੇ ਜਦੋਂ ਰੇਡ ਲੈਣ 'ਤੇ ਅਸਰ ਪੈ ਜੇ ਤਾਂ ਸਟੋਪ ਲੈਣ 'ਤੇ ਆਟੋਮੈਟਿਕ ਹੀ ਅਸਰ ਹੋ ਜਾਂਦਾ ਬਾਈ, ਹੈ ਨਾ। ਆਪਾਂ ਖੇਡ ਖੇਡਦੇ ਰਹੇ ਹਾਂ। ਦੂਜੇ ਕਈ ਕਮੈਂਟ ਕਰ ਰਹੇ ਨੇ ਕਿ ਟੂਰਨਾਮੈਂਟ ਫਿਕਸ ਸੀ, ਇੱਦਾਂ ਸੀ, ਇੱਦਾਂ ਦਾ ਕੁਛ ਨਹੀਂ ਸੀ ਬਾਈ। ਐਡੇ ਐਡੇ ਟੂਰਨਾਮੈਂਟ ਕਦੇ ਨਹੀਂ ਫਿਕਸ ਹੁੰਦੇ, ਹੈ ਨਾ। ਪਲੇਅਰਾਂ ਨੇ ਜ਼ੋਰ ਮਾਰਿਆ, ਬਹੁਤ ਸੋਹਣੀ ਖੇਡ ਦਿਖਾਈ ਅਤੇ ਖੇਡ ਹੋਈ ਵੀ ਉੱਥੇ ਬਹੁਤ ਤਕੜੇ ਪੱਧਰ ਦੀ ਖੇਡ ਹੋਈ ਹੈ ਨਾ। ਬਾਕੀ ਉੱਥੇ ਹੈ ਨਹੀਂ ਸੀ ਮੈਂ, ਥੋੜ੍ਹੀਆਂ ਬਹੁਤੀਆਂ ਗਲਤੀਆਂ ਹਰ ਇੱਕ ਤੋਂ ਹੀ ਹੋ ਜਾਂਦੀਆਂ, ਹੈ ਨਾ। ਬਾਅਦ 'ਚ ਪਤਾ ਲੱਗਦਾ ਵੀ ਆਪਾਂ ਇੱਦਾਂ ਨਹੀਂ ਇੱਦਾਂ ਕਰਨਾ ਸੀ। ਆਪਾਂ ਆਪਦੇ ਆਪ 'ਤੇ ਲਾ ਲਈਏ, ਹੈ ਨਾ, ਆਪਾਂ ਆਪਦੀ ਰਿਹਾਇਸ਼ ਬਣਾਉਣ ਲੱਗ ਜਾਈਏ, ਕੋਈ ਛੋਟਾ ਮਕਾਨ ਜਾਂ ਵੱਡੇ ਮਕਾਨ ਹੈ ਨਾ, ਆਪਾਂ ਆਪਦੀ ਹੈਸੀਅਤ ਅਨੁਸਾਰ। ਪਰ ਜਦੋਂ ਮਕਾਨ ਬਣ ਕੇ ਤਿਆਰ ਹੋ ਜਾਂਦਾ, ਉਹ ਤੋਂ ਬਾਅਦ 'ਚ ਆਪਾਂ ਰਿਸ਼ਤੇਦਾਰਾਂ ਨੂੰ ਜਾਂ ਗੁਆਂਢੀਆਂ ਨੂੰ ਆਪਣਾ ਮਕਾਨ ਦਿਖਾਉਂਦੇ ਹਾਂ, ਆਪਾਂ ਜ਼ਰੂਰ ਇਹ ਗੱਲ ਕਹਿੰਦੇ ਹਾਂ ਵੀ ਯਾਰ ਇੱਥੇ ਆਹ ਨਹੀਂ ਕਰਨਾ ਸੀ, ਆਹ ਘਾਟ ਰਹਿ ਗਈ, ਜਾਂ ਇੱਥੇ ਇਹ ਕਰਨਾ ਸੀ, ਇਹ ਨਹੀਂ। ਇਸ ਤਰੀਕੇ ਨਾਲ ਹੀ ਬਈ ਇਹ ਟੂਰਨਾਮੈਂਟ ਨੇ ਜਾਂ ਹੋਰ ਕੋਈ ਪ੍ਰਬੰਧ ਨੇ ਜਿਹੜੇ ਹੁੰਦੇ ਨੇ, ਜਦੋਂ ਹੋ ਜਾਂਦਾ ਬਾਅਦ ਦੇ ਵਿੱਚ ਕੋਈ ਨਾ ਕੋਈ ਘਾਟ ਜ਼ਰੂਰ ਰਹਿ ਜਾਂਦੀ ਆ।
ਠੀਕ ਹੈ। ਅਤੇ ਬਾਕੀ ਟੂਰਨਾਮੈਂਟ ਕਮੇਟੀ ਹੈ ਬਾਈ ਜਿਹੜੀ, ਉਹ ਟੂਰਨਾਮੈਂਟ ਨੂੰ ਔਰਗਨਾਈਜ਼ ਕਰ ਸਕਦੀ ਆ, ਉਹ 'ਤੇ ਪੈਸਾ ਖਰਚ ਕਰ ਸਕਦੀ ਹੈ, ਉਹਨੂੰ ਕਰਵਾ ਸਕਦੀ ਆ, ਪਰ ਮੈਚ ਤਕੜੇ ਹੋਣੇ ਨਾ ਹੋਣਾ ਉਹਨਾਂ ਦੇ ਹੱਥ ਥੋੜ੍ਹੇ ਆ। ਮੈਚ ਤਕੜਾ ਹੋਣਾ ਮਾੜਾ ਹੋਣਾ ਪਲੇਅਰ ਦੀ ਪਰਫੋਰਮੈਂਸ 'ਤੇ ਆਧਾਰਿਤ ਆ, ਪਲੇਅਰ ਦੀ ਪਰਫੋਰਮੈਂਸ ਕਿੱਦਾਂ ਦੀ ਆ ਰਹੀ ਆ, ਹੈ ਨਾ। ਫਾਈਨਲ ਮੈਚ ਥੋੜ੍ਹਾ ਮਾੜਾ ਹੋਇਆ ਫਿਰ ਕੀ ਹੋ ਗਿਆ ਬਾਈ? ਹਰ ਇੱਕ ਮੈਚ 'ਚ ਡਾਂਗ ਖੜਕਣੀ ਜਾਂ ਇੱਕੋ ਜਿਹੇ ਹੋਣਾ ਕੋਈ ਜ਼ਰੂਰੀ ਥੋੜ੍ਹੀ ਆ। ਟੂਰਨਾਮੈਂਟ ਕਮੇਟੀ ਨੇ ਪੂਰੀ ਕੋਸ਼ਿਸ਼ ਕਰੀ, ਹੈ ਨਾ, ਕਿੰਨੇ ਦਿਨ ਪਹਿਲਾਂ ਬੈਠ ਕੇ ਉਹਨਾਂ ਨੇ ਸਾਰੀਆਂ ਟੀਮਾਂ ਦੇ ਪਲੇਅਰਾਂ ਦੀ ਵੰਡ ਕਰੀ, ਕੁਛ ਕੁ ਉੱਧਰ ਦਿੱਤੇ, ਕੁਛ ਕੁ ਉੱਧਰ ਦਿੱਤੇ, ਹੈ ਨਾ, ਇੱਕੋ ਜਿਹਾ ਬੈਲੈਂਸ ਕਰਨ ਦੀ ਪੂਰੀ ਕੋਸ਼ਿਸ਼ ਕਰੀ ਕਿ ਉਹਨਾਂ ਨੇ ਇੰਨਾ ਪੈਸਾ ਲਾਉਣਾ ਸੀ, ਉਹਨਾਂ ਦਾ ਕਿੱਥੇ ਜੀਅ ਕਰਦਾ ਸੀ ਵੀ ਸਾਡੇ ਟੂਰਨਾਮੈਂਟ 'ਤੇ ਫਾਈਨਲ ਮੈਚ ਅੱਛਾ ਨਾ ਹੋਵੇ, ਹੈ ਨਾ। ਉਹਨਾਂ ਦੀ ਪੂਰੀ ਕੋਸ਼ਿਸ਼। ਟੂਰਨਾਮੈਂਟ ਤਕੜਾ ਹੋਣਾ ਟੂਰਨਾਮੈਂਟ ਪ੍ਰਬੰਧਕ ਕਮੇਟੀ ਦੇ ਹੱਥ 'ਚ ਨਹੀਂ, ਪ੍ਰਬੰਧਕ ਕਮੇਟੀ ਦੇ ਹੱਥ 'ਚ ਆ ਟੂਰਨਾਮੈਂਟ ਦਾ ਅਨੁਸ਼ਾਸਨ ਕਾਇਮ ਰੱਖਣਾ, ਟੂਰਨਾਮੈਂਟ 'ਤੇ ਸਹੀ ਸੁਚੱਜੇ ਤਰੀਕੇ ਨਾਲ ਪ੍ਰਬੰਧ ਕਰਨੇ, ਟੂਰਨਾਮੈਂਟ 'ਤੇ ਹਰ ਇੱਕ ਪਲੇਅਰ ਹੱਸਦਾ ਜਾਵੇ, ਹਰ ਇੱਕ ਪਲੇਅਰ ਦੀ ਜੇਬ 'ਚ ਪੈਸੇ ਪੈਣ, ਹਰ ਇੱਕ ਪਲੇਅਰ ਨੂੰ ਆਏ ਹੋਏ ਨੂੰ ਉਹਦਾ ਹੱਕ ਮਿਲੇ। ਟੂਰਨਾਮੈਂਟ ਕਮੇਟੀ ਦੇ ਕੰਮ ਇਹ ਹੁੰਦੇ ਆ, ਜਿਹੜੇ ਉਸ ਟੂਰਨਾਮੈਂਟ ਕਮੇਟੀ ਨੇ ਬਾਖੂਬੀ ਪੂਰੇ ਕੀਤੇ ਆ। ਇੱਕ ਦੋ ਘਾਟਾਂ ਮੈਂ ਵੀ ਲਿਖ ਕੇ ਪਾਇਆ ਹੈ ਨਾ ਵੀ ਪ੍ਰੋਪਰ ਟੀ ਸ਼ਰਟਾਂ ਦੇ ਵਿੱਚ ਤਾਂ ਆਏ ਸੀ ਸ਼ਾਇਦ ਪਲੇਅਰ, ਹੈ ਨਾ, ਪਰ ਸ਼ੋਰਟਸ ਦੇ ਵਿੱਚ ਨਹੀਂ ਆਏ। ਅਤੇ ਚਲੋ ਐਡੇ ਵੱਡੇ ਪੱਧਰ ਦਾ ਟੂਰਨਾਮੈਂਟ ਸੀ, ਹੈ ਨਾ, ਆਪਾਂ ਲਾਈਵ ਕਰਿਆ ਸੀ, ਦੁਨੀਆ ਦੇਖ ਰਹੀ ਸੀ, ਕਿੰਨੀ ਦੇਖ ਰਹੀ ਸੀ। ਚਲੋ ਜੇ ਪਲੇਅਰਾਂ ਨੂੰ ਆਪਾਂ ਸ਼ੋਰਟਸ ਦੇ ਵਿੱਚ ਵੀ ਕਰ ਦਿੰਦੇ ਇੱਕੋ ਜਿਹੀ, ਹੈ ਨਾ, ਵੀ ਆਹ ਲਾਲ ਨਿੱਕਰਾਂ ਪਾ ਕੇ ਖੇਡ ਰਹੀ, ਇੱਕ ਟੀਮ ਪੀਲੀ ਖੇਡ ਰਹੀ ਹੈ, ਇੱਕ ਨੀਲੀ ਖੇਡ ਰਹੀ ਹੈ, ਇੱਕ ਚਿੱਟੀ ਖੇਡ ਰਹੀ ਹੈ, ਉਹਦੇ ਨਾਲ ਟੂਰਨਾਮੈਂਟ ਨੇ ਹੋਰ ਸੋਹਣਾ ਹੋ ਜਾਣਾ ਸੀ, ਹੈ ਨਾ। ਕੁਛ ਗੱਲਾਂ ਸੀ, ਕਮੈਂਟਰੀ ਬਾਕਸ ਅਲੱਗ ਬਣਾਇਆ ਜਾ ਸਕਦਾ ਸੀ, ਹੈ ਨਾ, ਕੋਚ ਸੀ ਜਿਹੜੇ ਅਲੱਗ ਖੜਾਏ। ਚਲੋ ਹੋ ਸਕਦਾ ਉਹਨਾਂ ਦੇ ਉੱਥੇ ਥਾਂ ਦੀ ਘਾਟ ਹੋਵੇ ਜਾਂ ਕਈ ਗੱਲਾਂ ਦੀ ਘਾਟ ਹੋਵੇ, ਅੱਗੇ ਤੋਂ ਉਸ ਚੀਜ਼ ਦਾ ਖਿਆਲ ਰੱਖਣਗੇ। ਪਰ ਇੱਕ ਬੇਨਤੀ ਆ, ਹੈ ਨਾ, ਵੀ ਜਿਹੜੇ ਥੱਲੇ ਕਮੈਂਟ ਕਰਦੇ ਹਨ, ਕੋਈ ਵੀ ਪੋਸਟ ਪਾਉਂਦਾ, ਚਾਹੇ ਮੈਂ ਪਾਉਂਦਾ ਚਾਹੇ ਕੋਈ ਹੋਰ ਪਾਉਂਦਾ, ਉਲਟ ਨਾ ਯਾਰ ਬੋਲਿਆ ਕਰੋ, ਹੈ ਨਾ, ਪੁੱਠਾ ਨਾ ਬੋਲਿਆ ਕਰੋ। ਹੁਣ ਮੈਂ ਉਹ ਸ਼ਬਦ ਬੋਲ ਨਹੀਂ ਸਕਦਾ ਵੀ ਉਹ ਇੱਦਾਂ ਦਾ ਟੂਰਨਾਮੈਂਟ ਸੀ। ਇੱਦਾਂ ਟੂਰਨਾਮੈਂਟ ਕਰਾਉਣ 'ਤੇ ਬਾਈ ਬਹੁਤ ਪੈਸਾ ਲੱਗਦਾ, ਪੈਸਾ ਤਾਂ ਛੱਡੋ ਐਫਰਟ ਬਹੁਤ ਲੱਗਦੇ ਆ, ਹੈ ਨਾ। ਮਹੀਨਾ ਪਹਿਲਾਂ, 2 ਮਹੀਨੇ ਪਹਿਲਾਂ ਬੰਦਾ ਆਪਦਾ ਘਰ ਦਾ ਕੰਮ ਛੱਡ ਕੇ, ਸਾਰੇ ਕੰਮ ਧੰਦੇ ਛੱਡ ਕੇ ਉੱਧਰ ਨੂੰ ਹੋ ਜਾਂਦਾ। ਉਹ ਚਾਹੇ ਛੋਟਾ ਟੂਰਨਾਮੈਂਟ ਆ ਚਾਹੇ ਵੱਡਾ ਟੂਰਨਾਮੈਂਟ ਆ, ਹਰ ਇੱਕ ਟੂਰਨਾਮੈਂਟ ਕਰਾਉਣ ਵਿੱਚ ਹਰ ਇੱਕ ਪ੍ਰਬੰਧਕ ਕਮੇਟੀ ਦਾ ਪੂਰਾ ਜ਼ੋਰ ਲੱਗਦਾ। ਪਰ ਆਪਾਂ ਇੱਕ ਸ਼ਬਦ ਨਾਲ ਉਹਨੂੰ ਕੁਛ ਆਖ ਦਈਏ, ਉਹ ਠੀਕ ਨਹੀਂ। ਚਲੋ ਆਪਾਂ ਉਸ 'ਤੇ ਵਿਚਾਰ ਕਰ ਸਕਦੇ ਹਾਂ ਕਿ ਇਸ ਨੂੰ ਅੱਗੇ ਤੋਂ ਹੋਰ ਸੋਹਣਾ ਕਿਵੇਂ ਕਰਾਈਏ। ਆਪਾਂ ਰੱਬ ਅੱਗੇ ਦੁਆ ਕਰਦੇ ਹਾਂ ਕਿ ਬਾਗੜੀਆਂ ਦਾ ਟੂਰਨਾਮੈਂਟ ਅਗਲੇ ਸਾਲ ਇੱਦੋਂ ਵੀ ਤਕੜੇ ਪੱਧਰ ਦਾ, ਇੱਦੋਂ ਵੀ ਤਕੜੇ ਬਜਟ 'ਤੇ ਹੋਵੇ। ਅਤੇ ਹੁਣ ਵੀ ਟੂਰਨਾਮੈਂਟ ਬਹੁਤ ਸੋਹਣਾ ਹੋਇਆ, ਬਹੁਤ ਵਧੀਆ ਖੇਡ Kabaddi ਹੋਈ, ਹਰ ਇੱਕ ਪਲੇਅਰ ਨੇ ਜ਼ੋਰ ਮਾਰਿਆ, ਹਰ ਇੱਕ ਪਲੇਅਰ ਨੇ ਆਪਦੀ ਖੇਡ ਦਿਖਾਉਣ ਦੀ ਕੋਸ਼ਿਸ਼ ਕਰੀ। ਆਪਣੀ ਸਾਡੇ ਏਰੀਏ ਦੀ ਇੰਗਲੈਂਡ ਦੀ ਟੀਮ ਮੰਨ ਲਓ, ਚਲੋ ਬਹੁਤ ਸੋਹਣਾ ਖੇਡੀ, ਪਹਿਲਾ ਮੈਚ ਹੀ ਬਹੁਤ ਸੋਹਣਾ ਖੇਡੀ। ਹੁਣ ਉੱਠੇ ਮੁੰਡੇ ਰੇਡਰ ਨੇ ਜਿਹੜੇ, ਉਹ ਬਹੁਤ ਸੋਹਣਾ ਖੇਡੇ। ਸਟੋਪਰਾਂ ਨੇ ਪਹਿਲੇ ਮੈਚ ਦੇ ਵਿੱਚ ਪੂਰਾ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ।
ਪਰ ਮੈਚ ਤਕੜਾ ਹੋਣਾ, ਹਰ ਮੈਚ ਤਕੜਾ ਹੋਣਾ ਇਹ ਪ੍ਰਬੰਧਕ ਕਮੇਟੀ ਦੇ ਹੱਥ 'ਚ ਨਹੀਂ, ਇਹ ਪਲੇਅਰਾਂ ਦੇ ਪਰਫਾਰਮੈਂਸ 'ਤੇ ਆਧਾਰਿਤ ਕਰਦਾ। ਕਈ ਵਾਰੀ ਛੋਟੇ ਟੂਰਨਾਮੈਂਟਾਂ 'ਤੇ ਇੱਦਾਂ ਦਾ ਮੈਚ ਹੋ ਜਾਂਦਾ ਜਿਹੜਾ ਕਰੋੜਾਂ ਰੁਪਈਆ ਲਾ ਕੇ ਵੀ ਨਹੀਂ ਹੁੰਦਾ। ਖੁਦ ਅਸੀਂ Kabaddi ਖੇਡਦੇ ਰਹੇ ਹਾਂ, ਮੇਰੇ ਨਾਲ ਦੇ ਹੋਰ ਵੀ ਪਲੇਅਰ, ਉਹਨਾਂ ਦੀ ਜ਼ਿੰਦਗੀ ਦੀ ਵੀ ਇਹ ਗੱਲ ਹੋਣੀ ਵੀ ਮੈਚ ਦਾ ਤਕੜਾ ਹੋਣਾ ਇਨਾਮ ਨਾਲ ਸੰਬੰਧਿਤ ਨਹੀਂ ਹੈਗਾ। ਠੀਕ ਆ, ਤੁਸੀਂ ਚਾਹੇ 5 ਕਰੋੜ ਰੁਪਈਆ ਇਨਾਮ ਰੱਖ ਦਿਓ, ਚਾਹੇ 4 ਕਰੋੜ ਰੁਪਈਆ ਇਨਾਮ ਰੱਖ ਦਿਓ, ਮੈਚ ਪਲੇਅਰ ਦੀ ਪਰਫਾਰਮੈਂਸ ਦੇ ਆਧਾਰ 'ਤੇ ਹੋਊਗਾ, ਹੈ ਨਾ। ਮੈਚ ਦਾ ਵੱਡੇ ਛੋਟੇ ਟੂਰਨਾਮੈਂਟ ਨਾਲ ਕੁਛ ਨਹੀਂ, ਪਰ ਵੱਡੇ ਟੂਰਨਾਮੈਂਟ ਹੋਣੇ ਚਾਹੀਦੇ ਨੇ ਜਿਸ ਨਾਲ ਪਲੇਅਰਾਂ ਦੀ ਆਰਥਿਕਤਾ 'ਤੇ ਅਸਰ ਪੈਂਦਾ। ਜੇ ਪੈਸਾ Kabaddi ਵਿੱਚ ਹੋਊਗਾ ਤਾਂ ਹੀ ਲੋਕ Kabaddi ਖੇਡਣਗੇ, ਤਾਂ ਹੀ ਆਪਣੇ ਬੱਚਿਆਂ ਨੂੰ Kabaddi ਵੱਲ ਪਾਉਣਗੇ, ਹੈ ਨਾ। ਮੈਂ ਹਮੇਸ਼ਾ ਬੋਲਦਾ ਵੀ ਛੋਟੇ ਟੂਰਨਾਮੈਂਟ ਕਰਾਈਏ ਅਤੇ ਆਪਾਂ ਉੱਧਰ ਧਿਆਨ ਦੇਈਏ, ਕਿਰਾਇਆ ਦੇਈਏ। ਪਰ ਉਹ ਕਹਿਣ ਦਾ ਕਾਰਨ ਆਪਣਾ ਇਹ ਆ ਵੀ ਜਿੱਥੇ 71, 51, 41 ਇਨਾਮ ਹੁੰਦਾ ਨਾ, ਉੱਥੇ ਆਪਾਂ ਹਰ ਇੱਕ ਟੀਮਾਂ ਨੂੰ ਸੱਦੀਏ, ਏਰੀਏ ਦੇ ਟੀਮਾਂ ਨੂੰ ਸੱਦੀਏ। ਇਹ ਨਾ ਕਰੀਏ 71,000 ਵਾਲੇ ਟੂਰਨਾਮੈਂਟਾਂ 'ਤੇ 4 ਟੀਮਾਂ ਸੱਦ ਕੇ ਉਹਨਾਂ ਨੂੰ ਲੱਖ ਲੱਖ ਰੁਪਈਆ ਦੇ ਕੇ ਬਾਕੀਆਂ ਨੂੰ ਕੁਛ ਨਾ ਦਈਏ। ਇੱਦਾਂ ਦੇ ਵੱਡੇ ਟੂਰਨਾਮੈਂਟ ਹੋਣੇ ਚਾਹੀਦੇ ਨੇ, ਕਿਉਂ ਇੱਥੇ ਹਰ ਇੱਕ ਟੀਮ ਲਈ ਇੱਕੋ ਜਿਹਾ ਰੁਪਈਆ ਸੀ। ਇਸ ਤਰੀਕੇ ਦੇ ਟੂਰਨਾਮੈਂਟਾਂ ਦੇ ਆਪਾਂ ਵੀ ਹੱਕ 'ਚ ਆ ਕਿ ਪਲੇਅਰਾਂ ਨੂੰ ਪੈਸਾ ਮਿਲੇ, ਪਲੇਅਰਾਂ ਦੀ ਪੈਸੇ ਨਾਲ ਹੀ ਲੋੜ ਆ, ਬਾਅਦ 'ਚ ਕੋਈ ਨਹੀਂ ਪੁੱਛਦਾ, ਹੈ ਨਾ, ਬਾਅਦ 'ਚ ਬੰਦਾ ਔਖਾ ਹੁੰਦਾ। ਪਰ ਜੇ ਆਪਾਂ ਤਕੜੇ ਟੂਰਨਾਮੈਂਟ ਕਰਾਉਣੇ ਆ, ਤਕੜੇ ਟੂਰਨਾਮੈਂਟਾਂ ਲਈ ਪਲੇਅਰ ਤਿਆਰ ਕਰਨੇ ਆ, ਤਾਂ ਆਪਾਂ ਨੂੰ ਛੋਟੇ ਟੂਰਨਾਮੈਂਟ ਜ਼ਰੂਰ ਕਰਾਉਣੇ ਪੈਣੇ ਆ, ਹੈ ਨਾ। ਅਤੇ ਉਹ ਕਿਸ ਤਰੀਕੇ ਉਹ ਤੁਹਾਨੂੰ ਸ਼ੁਰੂਆਤ ਕਰਨੀ ਪੈਣੀ ਆ, ਹੈ ਨਾ। ਜਿਹੜੇ ਕਮੈਂਟ ਕਰਦੇ ਆ, ਹੈ ਨਾ, ਆਪਾਂ ਸਾਰੇ ਪਿੰਡਾਂ ਨਾਲ ਹੀ ਸੰਬੰਧਿਤ ਹਾਂ। ਤੁਹਾਨੂੰ ਪਿੰਡਾਂ ਦੇ ਵਿੱਚ ਇਹ ਆਖਣਾ ਪੈਣਾ ਵੀ ਆਪਾਂ Kabaddi ਨੂੰ ਉੱਪਰ ਚੱਕਣ ਲਈ ਟੂਰਨਾਮੈਂਟ ਕਰਾਉਣਾ, ਨਾ ਕਿ ਉਰੇ ਦੋ ਟੀਮਾਂ ਨੂੰ ਲੱਖ ਲੱਖ ਰੁਪਈਆ ਦੇ ਕੇ ਆਪਦੀ ਵਾਹ ਵਾਹ ਖੱਟਣੀ ਆ। ਠੀਕ ਹੈ। ਅਤੇ ਕੱਲ੍ਹ ਦੇ ਟੂਰਨਾਮੈਂਟ ਬਾਰੇ ਗੱਲ ਸੀ, ਬਾਗੜੀਆਂ ਟੂਰਨਾਮੈਂਟ ਬਹੁਤ ਸੋਹਣਾ ਹੋਇਆ, ਬਹੁਤ ਵਧੀਆ ਪ੍ਰਬੰਧ ਸੀ। ਹਰ ਇੱਕ ਕੰਮ ਦੇ ਵਿੱਚ ਥੋੜ੍ਹੀਆਂ ਬਹੁਤੀਆਂ ਘਾਟਾਂ ਜ਼ਰੂਰ ਰਹਿ ਜਾਂਦੀਆਂ ਨੇ, ਆਸ ਕਰਦੇ ਹਾਂ ਉਹ ਘਾਟਾਂ ਅਗਲੇ ਸਾਲ ਟੂਰਨਾਮੈਂਟ ਵਿੱਚ ਨਹੀਂ ਹੋਣਗੀਆਂ, ਕੋਈ ਹੋਰ ਰਹਿ ਜੂਗੀ ਉਹ ਵੀ ਪੂਰੀ ਹੋ ਜੂ, ਹੈ ਨਾ। ਬਾਬਾ ਮਿਹਰ ਕਰੇ ਅਗਲੇ ਸਾਲ ਬਾਗੜੀਆਂ ਦਾ ਕੱਪ ਇੱਦੂ ਵੀ ਤਕੜਾ ਅਤੇ ਇੱਦੂ ਵੀ ਜ਼ਿਆਦਾ ਇਨਾਮ ਦਾ ਹੋਵੇ। ਬਸ ਇੰਨਾ ਕਹਿੰਦਾ ਹੋਇਆ, ਜੇ ਕਿਸੇ ਨੂੰ ਕੁਝ ਗਲਤ ਕਿਹਾ ਗਿਆ ਹੋਵੇ ਤਾਂ ਜ਼ਰੂਰ ਮਾਫ ਕਰਿਓ। Kabaddi 'ਤੇ ਬੋਲਦੇ ਰਹਾਂਗੇ, ਸੱਚ ਬੋਲਦੇ ਹਾਂ, ਜੋ ਸਹੀ ਆ ਉਹ ਸਹੀ ਕਹਾਂਗੇ, ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਦੇ ਹਾਂ, ਗਲਤ ਨੂੰ ਗਲਤ ਕਹਾਂਗੇ। Kabaddi ਜਿੰਦਾਬਾਦ।